ਸੂਹੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ।
ਮਹਾਰਾਜ ਦੇ ਜਿਹੜੇ ਜਾਪ ਕਰਨ ਵਾਲੇ ਉਹ ਸੰਤ ਹਨ। ਮੇਰੇ ਰਾਮ ਹਰ ਸੰਤਾਂ ਜੇਵੜ ਨਾ ਕੋਈ। ਹਾਂਜੀ,
ਜੋ ਕਿਛ ਕਰੈ ਸੋਈ ਪ੍ਰਭ ਮਾਨਹਿ।
ਜੋ ਮਹਾਰਾਜ ਦੇ ਪਿਆਰੇ ਕਰਦੇ ਹੈ ਉਹ ਪਰਮੇਸ਼ਰ ਚੰਗਾ ਕਰਕੇ ਉਹਨਾਂ ਦਾ ਮੰਨਦਾ ਹੈ ਸਾਧਨ।
ਹੋਏ RAM ਨਾਮ ਰੰਗ ਰਾਤੇ।
ਕਿਉਂ ਜੀ? ਕਿ ਉਹ ਪਰਮੇਸ਼ਰ ਦੇ ਰਾਮ ਦੇ ਨਾਮ ਦੇ ਪ੍ਰੇਮ 'ਚ ਰੰਗੇ ਹੋਏ ਹਨ।
ਤਿਨ ਕੀ ਸੋਭਾ ਸਭਨੀ ਥਾਈ।
ਉਹਨਾਂ ਦੀ ਸ਼ੋਭਾ ਲੋਕ ਵਿੱਚ, ਪਰਲੋਕ ਵਿੱਚ, ਸਵਰਗ ਵਿੱਚ, ਬ੍ਰਹਮ ਲੋਕ ਵਿੱਚ, ਬੈਕੁੰਠ ਵਿੱਚ, ਸਾਰੀਆਂ ਜਗ੍ਹਾ ਵਿੱਚ ਹੈ।
ਜਿਨ ਪ੍ਰਭ ਕੇ ਚਰਨ ਪਰਾਤੇ।
ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਦੇ ਢੋਲਕੀ ਨਾ ਵਜਾ ਕਾਕਾ ਪੋਥੀ ਦੇ ਉੱਤੇ ਕੀ ਕਰਦਾ ਚੰਦ ਸਿਆਂ। ਹਾਂਜੀ,
ਜਿਨ ਪ੍ਰਭ ਕੇ ਚਰਨ ਪਰਾਤੇ।
ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਦੇ ਚਰਨਾਂ ਦੀ ਪ੍ਰਾਪਤੀ ਕੀਤੀ ਹੈ, ਜੋ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਦੇ ਚਰਨਾਂ ਦੇ ਉੱਤੇ ਪ੍ਰਾਤੇ ਪਏ ਹਨ।
ਮੇਰੇ RAM ਹਰ ਸੰਤਾਂ ਜੇਵਡ ਨਾ ਕੋਈ।
ਹੇ ਮੇਰੇ ਰਾਮ ਪਿਆਰੇ ਹਰੀ ਦੇ ਜਿਹੜੇ ਸੰਤ ਭਗਤ ਹੈ, ਉਹਨਾਂ ਦੇ ਜੀਵਨ ਉਹਨਾਂ ਜਿੱਡਾ ਵੱਡਾ ਹੋਰ ਕੋਈ ਦੁਨੀਆ 'ਚ ਨਹੀਂ ਹੈ।
ਭਗਤਾ ਬਣ ਆਈ ਪ੍ਰਭ ਆਪਣੇ ਸਿਉ।
ਜੋ ਮਹਾਰਾਜ ਦੇ ਭਗਤ ਸੰਤ ਹੈ, ਉਹਨਾਂ ਦੀ ਆਪਣੇ ਵਾਹਿਗੁਰੂ ਨਾਲ ਪ੍ਰੀਤੀ ਬਣ ਆਈ ਹੈ।
ਜਲ ਥਲ ਮਹੀਅਲ ਸੋਈ।
ਉਹ ਖੁਸ਼ਕੀ 'ਚ ਵੀ ਤਰੀ 'ਚ ਵੀ ਸੋ ਪਰਮੇਸ਼ਰ ਆਪ ਹੀ ਉਹ ਜਾਣਦੇ ਦੇਖਦੇ ਹਨ।
ਰਹਾਉ ਕੋਟ ਅਪਰਾਧੀ ਸੰਤ ਸੰਗ ਉਧਰੈ।
ਮਹਾਂਪੁਰਖਾਂ ਦੀ ਸੰਗਤ ਕਰਕੇ ਕਰੋੜਾਂ ਗੁਨਾਹਾਂ ਦੇ ਕਰਨ ਵਾਲੇ ਜਿਹੜੇ ਅਪਰਾਧੀ ਅਪਰ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਵਾਲੇ ਵੀ ਉਧਰ ਜਾਂਦੇ ਹਨ।
ਜਮ ਤਾਂ ਕੈ ਨੇੜ ਨਾ ਆਵੈ।
ਉਹਨਾਂ ਦੇ ਜੰਮ ਵੀ ਨੇੜੇ ਨਹੀਂ ਆਉਂਦਾ ਕਿਸੇ ਪ੍ਰਕਾਰ ਦੁੱਖ ਦੇਣ ਵਾਸਤੇ।
ਜਨਮ ਜਨਮ ਕਾ ਵਿਛੜਿਆ ਹੋਵੈ।
ਇੱਕ ਜਨਮ ਦਾ ਕੀ, ਜਿਹੜਾ ਜਨਮਾਂ ਜਨਮਾਂਤਰਾਂ ਦਾ ਵਿਛੜਿਆ ਪੁਰਖ ਹੋਵੇ, ਉਹਨਾਂ ਨੂੰ ਮਹਾਰਾਜ ਦੇ ਪਿਆਰੇ ਪਰਮੇਸ਼ਰ ਨਾਲ ਆ ਕੇ ਸ਼ਰਨ ਵਿੱਚ ਲਿਆ ਕੇ ਮੇਲ ਦਿੰਦੇ ਹਨ।
ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ।
ਇਹ ਮਾਇਆ ਦਾ ਮੋਹ ਵੀ ਕੱਢ ਦਿੰਦੇ ਹੈ, ਭਰਮ ਵੀ ਕੱਢ ਦਿੰਦੇ ਹੈ, ਭਉ ਡਰ ਵੀ ਕੱਢ ਦਿੰਦੇ ਹਨ ਸਤ ਪ੍ਰਕਾਰ ਦਾ।
ਸੰਤ ਸਰਣ ਜੋ ਆਵੈ।
ਜੋ ਸਤਸੰਗਤ ਦੀ ਸ਼ਰਨ ਵਿੱਚ ਚੱਲ ਕੇ ਆਉਂਦਾ ਹੈ,
ਜਿਹਾ ਮਨੋਰਥ ਕਰ ਆਰਾਧੇ।
ਜਿਹਾ ਜਿਹਾ ਮਨ ਦਾ ਸੰਕਲਪ ਕਰਕੇ ਦਿਲ ਦੀ ਭਾਵਨਾ ਨਾਲ ਆਰਾਧਦਾ ਹੈ, ਉਹ ਸੰਤਾਂ ਭਗਤਾਂ ਤੋਂ ਫਲ ਪ੍ਰਾਪਤ ਕਰ ਲੈਂਦਾ ਹੈ।
ਸੋ ਸੰਤਨ ਤੇ ਪਾਵੈ। ਜਨ ਕੀ ਮਹਿਮਾ ਕੇਤਕ ਵਰਨੋ।
ਮਹਾਰਾਜ ਦੇ ਜਿਹੜੇ ਪਿਆਰੇ ਹਨ, ਉਹਨਾਂ ਦੀ ਮਹਿਮਾ ਕਿਤਨੀ ਕੁ ਵਰਣਨ ਕਰਕੇ ਦੱਸੀ, ਉਚਾਰਨ ਕਰਕੇ,
ਜੋ ਪ੍ਰਭ ਆਪਣੇ ਭਾਣੇ।
ਜੋ ਆਪਣੇ ਵਾਹਿਗੁਰੂ ਨੂੰ ਭਾ ਗਏ ਹਨ।
ਕਹੋ ਨਾਨਕ ਜਿਨ ਸਤਿਗੁਰ ਭੇਟਿਆ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਿਲ ਗਏ ਹਨ,
ਸੇ ਸਭ ਤੇ ਭਏ ਨਿਕਾਣੇ।
ਉਹ ਸਾਰਿਆਂ ਦੀ ਕਨੋੜ ਤੋਂ ਰਹਿਤ ਹੋਵੇ, ਕਿਸੇ ਦੇ ਅਹਿਸਾਨਮੰਦ ਨਹੀਂ ਹੋਣਾ ਪੈਂਦਾ, ਉਹ ਕਿਸੇ ਦੀ ਕਨੋੜ ਨਹੀਂ, ਕਾਣ ਕੱਢਣ ਤੇ ਛੂਟ ਪਰੀ, ਇਸ ਪ੍ਰਕਾਰ ਕਨੋੜ ਤੋਂ ਰਹਿਤ ਹੋ ਗਏ।
ਸੂਹੀ ਮਹੱਲਾ ਪੰਜਵਾ। ਮਹਾ ਅਗਨ ਤੇ ਤੁਧ ਹਾਥ ਦੇ ਰਾਖੇ।
ਹੇ ਸੱਚੇ ਪਾਤਸ਼ਾਹ, ਮਹਾ ਅੱਗ ਮਾਤਾ ਦੇ ਗਰਭ ਦੀ ਹੈ, ਮਹਾ ਅੱਗ ਮਾਇਆ ਰੂਪ ਹੈ, ਇਹ ਤੋਂ ਕਿਰਪਾ ਕਰਕੇ ਆਪ ਨੂੰ ਕਿਰਪਾ ਦਾ ਹੱਥ ਦੇ ਕੇ ਰੱਖਿਆ ਕੀਤੀ ਹੈ।
ਪਏ ਤੇਰੀ ਸਰਣਾਈ।
ਜੋ ਆਪ ਦੀ ਸ਼ਰਨ ਪ੍ਰੇਮੀ ਪਏ ਹਨ,
ਤੇਰਾ ਮਾਣ ਤਾਣ ਰਿਦ ਅੰਤਰ।
ਉਹਨਾਂ ਦੇ ਮਨ ਦੇ ਅੰਦਰ ਵੀ ਤੇਰਾ ਹੀ ਮਾਣ ਹੈ ਤੇ ਤਾਣ ਬਲ ਵੀ ਵੇਖਦਾ ਹਿਰਦੇ ਦੇ ਅੰਦਰ ਆਪ ਕਾ ਹੀ ਹੈ।
ਹੋਰ ਦੂਜੀ ਆਸ ਚੁਕਾਈ।
ਹੋਰ ਜਿਹੜੀ ਦੂਸਰੇ ਦੀ ਆਸਾ ਲੈਣੀ ਸੀ ਉਹ ਚੱਕ ਦਿੱਤੀ ਉਹਨਾਂ ਨੇ।
ਮੇਰੇ RAM ਰਾਏ ਤੁਧ ਚਿਤ ਆਇਐ ਉਬਰੇ।
ਹੇ ਮੇਰੇ ਰਾਮ ਰਮੇ ਹੋਏ ਰਾਜਾ ਪ੍ਰਕਾਸ਼ ਰੂਪ ਜੀ, ਆਪਦੇ ਚੇਤੇ ਆਉਣੇ ਕਰਕੇ ਉੱਭਰੇ ਬਚ ਗਏ ਹਨ, ਉਹ ਜੰਮਣ ਮਰਨ ਦੇ ਗੇੜ 'ਚ ਨਹੀਂ ਪਏ।
ਤੇਰੀ ਟੇਕ ਭਰਵਾਸਾ ਤੁਮਰਾ।
ਤੇਰੀ ਓਟ ਲਈ ਹੈ ਇਸ ਲੋਕ ਵਿੱਚ, ਭਰੋਸਾ ਹੈ ਤੇਰਾ ਪਰਲੋਕ ਵਾਸਤੇ ਉਹਨਾਂ ਨੂੰ।
ਜਪ ਨਾਮ ਤੁਮਾਰਾ ਉਧਰੇ।
ਆਪ ਦਾ ਨਾਮ ਜਪ ਕੇ ਮੁਕਤ ਹੋ ਗਏ, ਉਧਰ ਗਏ ਹਨ ਉਹ ਪੁਰਖ।
ਰਹਾਉ। ਅੰਧ ਕੂਪ ਤੇ ਕਾਢ ਲੀਏ ਤੁਮ।
ਹੇ ਮਹਾਰਾਜ, ਅੰਧਾ ਖੂਹ ਜਿਹੜਾ ਸੰਸਾਰ ਹੈ, ਇਸ ਤੋਂ ਕਿਰਪਾ ਦ੍ਰਿਸ਼ਟੀ ਕਰਕੇ ਆਪਦੇ ਪਿਆਰਿਆਂ ਨੂੰ ਕੱਢ ਲਿਆ ਹੈ ਤੁਸੀਂ।
ਆਪ ਭਏ ਕਿਰਪਾਲਾ।
ਆਪ ਸੱਚੇ ਪਾਤਸ਼ਾਹ ਜੀ ਕਿਰਪਾਲੂ ਹੋ ਗਏ ਹੋ, ਬਖਸ਼ਿਸ਼ ਕੀਤੀ ਆਪ ਨੇ।
ਸਾਰ ਸਮਾਲ ਸਰਬ ਸੁਖ ਦੀਏ।
ਸਾਰ ਭਲੀ ਪ੍ਰਕਾਰ ਉਹਨਾਂ ਨੂੰ ਸੰਭਾਲ ਕੇ ਸਾਰੇ ਸੁੱਖ ਦੇਣਾ ਕੀਤੇ ਹੈ। ਹੇ ਸਾਰ ਰੂਪ ਬ੍ਰਹਮ, ਉਹ ਸਭ ਦੀ ਸੰਭਾਲ ਕਰਨ ਵਾਲੇ, ਉਹਨਾਂ ਦੀ ਸਾਂਭ ਕਰਕੇ ਭਲੀ ਪ੍ਰਕਾਰ ਸੁੱਖ ਦਿੱਤੇ ਹੈ ਸਾਰੇ।
ਆਪ ਕਰੇ ਪ੍ਰਤਪਾਲਾ।
ਆਪ ਹੀ ਉਹ ਜਾਣਦੇ ਕਿ ਸਾਡੇ ਤਾਈਂ ਬੱਚੇ ਨੂੰ ਜੇ ਮਾਤਾ ਪਿਤਾ ਪਾਲਦੇ ਐਂ ਕਰਦੇ ਹੋ ਪ੍ਰਤਪਾਲਾ,
ਆਪਣੀ ਨਦਰ ਕਰੇ ਪਰਮੇਸ਼ਰ।
ਜਿਨ੍ਹਾਂ ਤੇ ਇਹ ਪਰਮੇਸ਼ਰ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ, ਉਹਨਾਂ ਦੇ ਹਉਮੈ ਦੇ ਬੰਧਨਾਂ ਨੂੰ ਕੱਟ ਕੇ ਮੁਕਤ ਕਰ ਲਿਆ, ਛੁਡਾ ਦਿੱਤਾ।
ਬੰਧਨ ਕਾਟ ਛਡਾਏ। ਆਪਣੀ ਭਗਤ ਪ੍ਰਭ ਆਪ ਕਰਾਈ।
ਆਪ ਦੀ ਜਿਹੜੀ ਪ੍ਰੇਮਾ ਭਗਤੀ ਹੈ, ਆਪ ਹੀ ਸੱਚੇ ਪਾਤਸ਼ਾਹ ਗੁਰੂ ਰੂਪ ਧਾਰ ਕੇ ਕਰਾਈ ਹੈ।
ਆਪੇ ਸੇਵਾ ਲਾਏ।
ਆਪ ਹੀ ਆਪ ਦੀ ਸੇਵਾ 'ਚ ਲਾ ਲਿਆ, ਹੋਰਨਾਂ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ।
ਭਰਮ ਗਿਆ ਭੈ ਮੋਹ ਬਿਨਾਸੇ।
ਉਹਨਾਂ ਦਾ ਭਰਮ ਸਰੂਪ ਦਾ ਚਲਿਆ ਗਿਆ, ਭੈ ਸਤ ਪ੍ਰਕਾਰ ਦੇ ਮੋਹ ਆਦਿਕ ਗਿਆਨ ਦੇ ਨਾਸ ਹੋ ਗਏ।
ਮਿਟਿਆ ਸਗਲ ਵਿਸੂਰਾ।
ਸਾਰਾ ਜਿਹੜਾ ਝੋਰਾ ਸੀ ਉਹ ਵੀ ਮਿਟ ਗਿਆ, ਵਿਸ਼ੇਸ਼ ਕਰਕੇ ਸੂਲ ਦੁੱਖ ਸੀ ਜੋ ਅਗਿਆਨ ਦਾ।
ਨਾਨਕ ਦਇਆ ਕਰੀ ਸੁਖ ਦਾਤੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੁਖਦਾਤਾ ਪਰਮੇਸ਼ਰ ਦਿਆਲਤਾ ਕੀਤੀ ਹੈ।
ਭੇਟਿਆ ਸਤਿਗੁਰ ਪੂਰਾ।
ਇਉਂ ਸਤਿਗੁਰੂ ਨਾਨਕ ਦੇ ਪੂਰਨ ਸਤਿਗੁਰੂ ਜੀ ਮਿਲੇ ਹਨ।
ਸੂਹੀ ਮਹੱਲਾ ਪੰਜਵਾ। ਜਬ ਕਛ ਨਾ ਸੀਓ ਤਬ ਕਿਆ ਕਰਤਾ।
ਹੇ ਸੱਚੇ ਪਾਤਸ਼ਾਹ ਜੀ, ਅਸੀਂ ਆਪ ਦੀ ਬੇਨਤੀ ਕਰਦੇ ਹਾਂ ਆਪ ਦੇ ਅੱਗੇ, ਜਦੋਂ ਮੇਰੇ ਮਿਹਰਬਾਨ ਅਸੀਂ ਰਕਤ ਬਿੰਦ ਦਾ ਕੋਈ ਆਕਾਰ ਨਹੀਂ ਸੀ ਬਣਿਆ ਸਰੀਰ 'ਚ, ਉਦੋਂ ਅਸੀਂ ਕਿਹੜਾ ਤੇਰਾ ਹਲ ਵਾਹੁੰਦੇ ਸੀ, ਕਿਹੜੀ ਤੇਰੀ ਦੁਕਾਨ ਕਰਦੇ ਸੀ, ਕਿਹੜਾ ਅਸੀਂ ਜਪ ਤਪ ਕਰਦੇ ਸੀ ਉਦੋਂ ਕੋਈ।
ਕਵਨ ਕਰਮ ਕਰ ਆਇਆ।
ਜਦੋਂ ਜਨਮ ਧਾਰ ਕੇ ਇੱਥੇ ਦੁਨੀਆ 'ਚ ਆਏ ਉਦੋਂ ਕਿਹੜਾ ਮਹਾਰਾਜ ਅਸੀਂ ਕੋਈ ਕੰਮ ਕੀਤਾ ਸੀ, ਤੇਰਾ ਕੋਈ ਵਪਾਰ ਕਰਕੇ ਆਏ ਸੀ।
ਆਪਣਾ ਖੇਲ ਤੁਧ ਆ ਆਪਣਾ ਖੇਲ ਆਪ ਕਰ ਦੇਖੈ।
ਇਹ ਤੇਰਾ ਖੇਲ ਹੈ, ਕੌਤਕ ਹੈ, ਆਪ ਹੀ ਕਰਕੇ ਮਹਾਰਾਜ ਵੇਖ ਰਿਹਾ ਹੈ।
ਠਾਕੁਰ ਰਚਨ ਰਚਾਇਆ।
ਹੇ ਠਾਕੁਰ, ਸੂਖਮ ਤੱਤਾਂ ਨੂੰ ਰਚ ਕੇ ਸੂਖਮ ਸ੍ਰਿਸ਼ਟੀ ਨੂੰ ਰਚਾਇਆ, ਸਥੂਲ ਤੱਤਾਂ ਨੂੰ ਰਚ ਕਰਕੇ ਸਥੂਲ ਸ੍ਰਿਸ਼ਟੀ ਨੂੰ ਰਚਾਉਣਾ ਕੀਤਾ। ਇਹ ਰਚਨਾ ਨੂੰ ਆਪ ਹੀ ਠਾਕੁਰ ਜੀ ਰਚਾਇਆ ਹੈ।
ਮੇਰੇ RAM ਰਾਏ ਮੁਝ ਤੇ ਕਛੂ ਨਾ ਹੋਈ।
ਹੇ ਮੇਰੇ ਰਾਮ, ਰਮੇ ਹੋਏ ਰਾਜਾ ਰੂਪ ਪਰਮੇਸ਼ਰ, ਸਾਡੇ ਪਾਸੋਂ ਆਪਣੀ ਹੰਗਤਾ ਸਹਿਤ ਕੁਝ ਵੀ ਨਹੀਂ ਹੁਣ ਹੋ ਸਕਦਾ।
ਆਪੇ ਕਰਤਾ ਆਪ ਕਰਾਏ।
ਆਪ ਹੀ ਜਗਤ ਨੂੰ ਕਰਨ ਵਾਲਾ ਹੈ, ਆਪ ਹੀ ਮਹਾਰਾਜ ਪਾਲਣਾ ਕਰਾਉਣ ਵਾਲਾ ਹੈ।
ਸਰਬ ਨਿਰੰਤਰ ਸੋਈ।
ਸਾਰਿਆਂ ਦੇ ਅੰਦਰ ਇੱਕ ਰਸ ਹੋਈ ਆਪ ਹੀ ਹੈ ਹੇ ਪਰਮੇਸ਼ਰ।
ਰਹਾਉ। ਗਣਤੀ ਗਣੀ ਨਾ ਛੂਟੈ ਕਤਹੂ।
ਜੇ ਕੋਈ ਗਿਣਤੀਆਂ ਗਿਣੇ, ਮੈਂ ਇੰਨੇ ਛਿਲੇ ਕੱਢੇ ਐ, ਇੰਨਾ ਸਾਧਨ ਕੀਤਾ, ਇੰਨੀ ਕਮਾਈ ਕੀਤੀ ਐ, ਇੰਨੀਆਂ ਧੂਣੀਆਂ ਤਾਈਆਂ, ਇਉਂ ਗਿਣਤੀਆਂ ਜਤਾਉਣ ਕਰਕੇ ਨਾ ਆਪਦੇ ਸਾਧਨਾਂ ਨੂੰ ਕਿ ਮੇਰੇ ਇੰਨੇ ਸਾਧਨ ਹੈ, ਮੇਰਾ ਮੁੱਲ ਪਾਉਣਾ ਚਾਹੀਦਾ ਹੈ, ਇਉਂ ਕੋਈ ਮੁਕਤ ਨਹੀਂ ਹੋ ਸਕਦਾ ਹੈ। ਜਿਵੇਂ ਇੱਕ ਸਾਧ ਦੇ ਅੰਦਰ ਇਹ ਖਿਆਲ ਆ ਗਿਆ ਸੀ ਕਿ ਮੈਂ ਬਾਰਾਂ ਸਾਲ ਸਿਲਾ 'ਤੇ ਬੈਠਾ ਰਿਹਾ ਕਿ ਹੇ ਖੁਦਾ ਮੇਰਾ ਅਦਲ ਕਰੀਂ। ਇੱਕ ਹੋਰ ਪ੍ਰੇਮੀ ਸੀ, ਉਹ ਕਹੇ ਜੀ ਮੇਰੇ ਨਾਲ ਫਜ਼ਲ ਕਰੀਂ। ਉਸ ਵੇਲੇ ਆਗਿਆ ਆਈ, ਹੁਕਮ ਆਇਆ ਪੈਗੰਬਰ ਦੇ ਤਾਈਂ ਕਿ ਉਹ ਜਿਹੜਾ ਕਹਿੰਦਾ ਮੇਰਾ ਅਦਲ ਕਰੀਂ, ਉਹਨੂੰ ਸਿਲਾ ਕਹਿੰਦੀ ਬਾਰਾਂ ਸਾਲ ਮੈਂ ਇਹਦੇ 'ਤੇ ਬੈਠਾ ਰਿਹਾ, ਧੂਪ ਨਹੀਂ ਨਿਕਲਣ ਦਿੱਤੀ, ਬਾਰਾਂ ਸਾਲ ਮੈਨੂੰ ਚੱਕ, ਫੇਰ ਇਹ ਤੇਰਾ ਅਦਲ ਹੋਵੇਗਾ, ਫੇਰ ਸਾਧਨ ਦਾ ਫੇਰ ਤੈਨੂੰ ਦਿਆਂਗੇ ਵੱਟਾ। ਜਿਹੜਾ ਕਹਿੰਦੇ ਫਜ਼ਲ ਕਰੀਂ, ਉਹਨੂੰ ਬੈਕੁੰਠ ਵਿੱਚ ਧਾਮ ਮਿਲ ਗਏ। ਇਸ ਪ੍ਰਕਾਰ ਗਿਣਤੀਆਂ ਗਿਣਾਉਣੇ ਕਰਕੇ, ਆਪਣੇ ਆਪ ਨੂੰ ਜਿਤਾਉਣੇ ਕਰਕੇ ਨਹੀਂ ਕਦੇ ਵੀ
ਗਣਤੀ ਗਣੀ ਨਾ ਛੂਟੈ ਕਤਹੂ।
ਆਪਣੇ ਸਾਧਨਾਂ ਦੀ ਗਿਣਤੀ ਵਿਚਾਰ ਨੂੰ ਗਿਣੀ ਵਿਚਾਰਦਿਆਂ ਹੋਇਆਂ ਜਿਤਾਉਂਦਿਆਂ ਹੋਇਆਂ ਛੁਟਕਾਰਾ ਨਹੀਂ ਹੁੰਦਾ ਕਦੇ ਵੀ ਕਿਸੇ ਪ੍ਰਕਾਰ।
ਕਾਚੀ ਦੇਹ ਇਆਣੀ।
ਇਹ ਕੱਚੀ ਪੰਜਾਂ ਤੱਤਾਂ ਦੀ ਦੇਹ ਹੈ, ਇਆਣੀ ਅਗਿਆਤ ਹੈ, ਸਵਸੱਤਾਹੀਣ ਹੈ। ਬੁੱਧ ਜਿਹੜੀ ਇਆਣੀ ਹੈ ਅਗਿਆਨ ਦੇ ਸਹਿਤ ਹੈ।
ਕਿਰਪਾ ਕਰੋ ਪ੍ਰਭ ਕਰਨੈ ਹਾਰੇ।
ਹੇ ਕਰਨਹਾਰ ਪਰਮੇਸ਼ਰ, ਤੂੰ ਆਪ ਹੀ ਕਿਰਪਾ ਦ੍ਰਿਸ਼ਟੀ ਕਰ।
ਤੇਰੀ ਬਖਸ਼ ਨਿਰਾਲੀ।
ਆਪ ਦੀ ਜਿਹੜੀ ਭਗਤੀ ਦੀ ਬਖਸ਼ ਹੈ ਨਿਆਰੀ ਕਰਨ ਵਾਲੀ ਹੈ, ਦੁਨੀਆ ਤੋਂ ਅਸੰਗ ਕਰਨ ਵਾਲੀ ਹੈ ਇਹ।
ਜੀਅ ਜੰਤ ਸਭ ਤੇਰੇ ਕੀਤੇ।
ਇਸ ਦੇ ਬਰਾਬਰ ਕਿਸੇ ਦੀ ਕਰਨੀ ਨਹੀਂ ਪੁੱਜ ਸਕਦੀ ਜਿਹੜੀ ਤੇਰੀ ਬਖਸ਼ਿਸ਼ ਹੈ। ਬਖਸ਼ਿਸ਼ ਦੇ ਬਰਾਬਰ ਕੋਈ ਸਾਧਨਾ ਦਾ ਮੁੱਲ ਕੀ ਲੈ ਸਕਦਾ ਮਹਾਰਾਜ? ਤੇਰੀ ਬਖਸ਼ਿਸ਼ ਭਾਵ ਭਗਤੀ ਦੀ ਬੜੀ ਅਸੰਗ ਕਰਨ ਵਾਲੀ ਨਿਆਰੀ ਹੈ ਸਾਰੀ ਦੁਨੀਆ ਤੋਂ।
ਜੀਅ ਜੰਤ ਸਭ ਤੇਰੇ ਕੀਤੇ।
ਜਿੰਨੇ ਜੀ ਜੰਤ ਛੋਟੇ ਵੱਡੇ ਸੂਖਮ ਸਥੂਲ ਹੈ, ਸਭ ਜੀਆਂ ਰੂਪੀ ਬਾਜੇ ਆਪਦੇ ਬਣਾਏ ਹੋਏ ਆ।
ਘਟ ਘਟ ਤੂੰ ਹੀ ਧਿਆਈਐ।
ਘਟਾਂ ਘਟਾਂ 'ਚ ਮਹਾਰਾਜ ਤੈਨੂੰ ਹੀ ਧਿਆਉਂਦੇ ਆ ਸਾਰੇ ਲੋਕ।
ਤੇਰੀ ਗਤ ਮਿਤ ਤੂੰ ਹੈ ਜਾਣ ਹੈ।
ਆਪ ਦੀ ਪ੍ਰਾਪਤੀ ਦੀ ਮਰਯਾਦਾ ਨੂੰ ਸੱਚੇ ਪਾਤਸ਼ਾਹ ਆਪ ਹੀ ਜਾਣਦੇ ਹੋ।
ਕੁਦਰਤ ਕੀਮ ਨਾ ਪਾਈਐ।
ਆਪ ਦੀ ਸ਼ਕਤੀ ਦੀ ਕੀਮਤ ਨਹੀਂ ਪਾਈ ਜਾ ਸਕਦੀ, ਬੇਅੰਤ ਹੈ।
ਨਿਰਗੁਣ ਮੁਗਧ ਅਜਾਣ ਅਗਿਆਨੀ।
ਹੇ ਮਹਾਰਾਜ, ਮੇਰੇ 'ਚ ਸਤ ਸੰਤੋਖ ਆਦਿ ਕੋਈ ਗੁਣ ਨਹੀਂ ਹੈ। ਅਤੇ ਮੁਗਧ ਸੱਚੇ ਪਾਤਸ਼ਾਹ ਜੀ ਮੁਗਧ ਸ਼ਾਸਤਰ ਗਿਆਨ ਤੋਂ ਰਹਿਤ ਹਾਂ, ਅਣਜਾਣ ਪਰੋਖ ਗਿਆਨ ਤੋਂ ਰਹਿਤ ਹਾਂ, ਅਗਿਆਨੀ ਅਪਰੋਖ ਗਿਆਨ ਤੋਂ ਰਹਿਤ ਹਾਂ।
ਅਜਾਣ ਅਗਿਆਨੀ। ਕਰਮ ਧਰਮ ਨਹੀਂ ਜਾਣਾ।
ਮਹਾਰਾਜ, ਮੈਂ ਨਿਸ਼ਕਾਮ ਕਰਮਾਂ ਨੂੰ ਤੇ ਧਰਮ ਜਿਹੜਾ ਤੈਸੋ ਭਰਮ ਭਜਿਓ ਪਾਰ ਬ੍ਰਹਮ, ਇਹ ਭਜਨ ਕਰਨ ਰੂਪ ਧਰਮ ਨੂੰ ਨਹੀਂ ਅਸੀਂ ਜਾਣਦੇ।
ਦਇਆ ਕਰੋ ਨਾਨਕ ਗੁਣ ਗਾਵੈ।
ਸਾਡੇ ਤੇ ਦਿਆਲਤਾ ਕਰ ਦਿਓ। ਗੁਰੂ ਸਾਹਿਬ ਜੀ ਕਹਿੰਦੇ ਆਪਦੇ ਗੁਣਾਂ ਨੂੰ ਗਾਈਏ।
ਮਿੱਠਾ ਲੱਗੈ ਤੇਰਾ ਭਾਣਾ।
ਹੇ ਵਾਹਿਗੁਰੂ, ਤੇਰਾ ਕੀਤਾ ਭਾਣਾ ਮਿੱਠਾ ਲੱਗੇ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਵਰਗਾ ਮਿੱਠਾ ਭਾਣਾ ਕਿਨ ਮੰਨਣਾ। ਸਾਧ ਸੰਗਤ ਜੀ, ਤੱਤੀਆਂ ਲੋਹਾਂ ਤੇ ਬੈਠ ਕੇ, ਗਰਮ ਰੇਤਾ ਪਵਾ ਕੇ, ਉਬਲਦੀਆਂ ਦੇਗਾਂ 'ਚ ਬੈਠ ਕੇ ਫੇਰ ਵੀ ਮਹਾਰਾਜ ਸਾਹਿਬ ਐਂ ਬੈਠੇ ਰਹੇ ਤੱਤੀਆਂ ਲੋਹਾਂ ਤੇ, ਜਿਵੇਂ ਹਰਿਮੰਦਰ ਸਾਹਿਬ 'ਚ ਬੈਠੇ ਹੁੰਦੇ ਆ। ਤੇ ਗਰਮ ਰੇਤਾ ਇਸ ਤਰ੍ਹਾਂ ਪੈਂਦਾ ਜਿਵੇਂ ਚੰਨਣ ਬੂਰ ਉੱਤੇ ਪੈਂਦਾ ਹੁੰਦਾ ਹੈ। ਅਤੇ ਆਪ ਨੂੰ ਪਰਵਾਹ ਨਹੀਂ ਕੀਤੀ, ਉੱਪਰ ਦੀ ਦੇਗ ਜਿਵੇਂ ਹਰਿਮੰਦਰ 'ਚ ਹਰ ਕੀ ਪੌੜੀ ਚੁੱਭੀ ਲਾ ਕੇ ਬੈਠਦੇ ਸੀ, ਐਂ ਬੈਠੇ ਰਹੇ। ਇਉਂ ਦੁੱਖ ਸੁੱਖ ਤੋਂ ਸੁਤੰਤਰ ਹਨ ਗੁਰੂ ਮਹਾਰਾਜ ਸਾਹਿਬ। ਹੈ ਤਾਂ ਉਹਦਾ ਰਚਿਆ ਹੋਇਆ ਸਭ ਕੁਛ, ਪਰ ਫਿਰ ਸਾਨੂੰ ਇਹ ਸਭ ਕੁਛ ਗਾਉਣ ਵਾਸਤੇ ਗੁਰਸਿੱਖਾਂ ਨੇ ਇੰਨੀਆਂ ਕੁਰਬਾਨੀਆਂ ਜਿਹੜੀਆਂ ਕੀਤੀਆਂ ਜਾਂ ਕਰ ਰਹੇ ਆ ਜਾਂ ਅੱਗੇ ਨੂੰ ਕਰਨਗੇ, ਇਹ ਸਤਿਗੁਰੂ ਜੀ ਨੂੰ ਪੂਰਨੇ ਪਾ ਕੇ ਦੱਸੇ ਹੈ। ਤੇ ਤਾਂਹੀਏ ਭਾਈ ਸਿੱਖ ਕੁਰਬਾਨੀ ਦੇ ਕਰਨ ਵਾਸਤੇ ਝੱਟ ਹੀ ਡਟ ਜਾਂਦਾ ਹੈ ਜਦੋਂ ਮੋਰਚਾ ਲੱਗੇ। ਸੋ ਹੇ ਮਹਾਰਾਜ, ਤੇਰਾ ਭਾਣਾ ਸਾਨੂੰ ਮਿੱਠਾ ਪਿਆਰਾ ਲੱਗੇ, ਐਸੀ ਕਿਰਪਾ ਕਰੋ।